ਰੁਕ ਜਾਂਦੀ, ਕੀ ਹੋ ਜਾਂਦਾ ਤੈਨੂੰ ਹੈ? ਨਾਲੇ ਪਤਾ ਵੀ ਮਹਿੰਦਰ ਭੜਕਿਆ ਫਿਰਦਾ, ਉਹੀ ਮੇਰੇ ਸਾਲ ਦਾ ਮਾਰ ਮੂਰ ਨਾ ਦੇਵੇ। ਕਾਹਦੇ ਵਾਸਤੇ ਮਿਲਾਇਆ ਮਿਲਣ ਉਰੇ?
ਤੈਨੂੰ ਮਿਲਣ ਨਹੀਂ ਆਈ, ਤੈਨੂੰ ਅੱਗ ਲਾਉਣੀ ਛਾਂਪ ਫੜਾਉਣ ਆਈ ਆ, ਜਿਹਦੇ ਪਿੱਛੇ ਕੁੱਤ ਕਲੇਸ਼ ਛਿੜ ਰਿਹਾ ਗਾ ਐਡਾ ਹੈ।
ਹਾਂ, ਬੜੀ ਸਾਪਾ।
ਹਜੇ ਪੁੱਛਦਾ ਕਿਹੜੀ ਛਾਂਪ? ਲੈ ਫੜ, ਚੈੱਕ ਕਰ ਲੈ ਇਹਨੂੰ, ਉਹੀ ਹੈ ਨਾ, ਫੜ ਲੈ ਇਹਨੂੰ।
ਉਹ ਮੈਂ ਕੀ ਕਰਨਾ ਚਰਨੋਂ ਇਹਦਾ? ਮੈਂ ਜਾਂ ਤੈਨੂੰ ਦੇਤੀ, ਤੂੰ ਰੱਖ ਲਾ, ਤੂੰ ਕਾ ਮੋੜਨਾ ਹੀ ਇਹਨੂੰ? ਮੈਂ ਮੰਗੀ ਆ ਤੇਥੋਂ ਹੈ?
ਵੀ ਮੰਗੀ ਸੀ, ਮੰਗਣ ਤਾਂ ਘਰ ਤੱਕ ਪਹੁੰਚ ਗਿਆ ਸੀ ਹੈ ਜਦੋਂ।
ਉਹ ਤਾਂ ਚੱਲ ਜਿਹੜੀ ਗੱਲ ਹੋ ਗਈ ਦੀ ਹਵਾ ਗਈ ਦੀ, ਮੈਂ ਦੁਬਾਰਾ ਤਾਂ ਨਹੀਂ ਆਇਆ ਤੇਰੇ ਕੋਲ।
ਨਾਲੇ
ਤੈਨੂੰ ਕਹਿ ਗਿਆ ਸੀ ਵੀ ਭਾਈ ਤੂੰ ਰੱਖ ਲਾ, ਤੇਰੀ ਆ, ਮੈਂ ਆਪੇ ਹੀਲਾ ਕਰ ਦੂੰ ਜਿਵੇਂ ਮਰਜ਼ੀ ਕਰਾਂ।
ਨਾ ਸਵਾਦ ਤਾਂ ਤਾਂ ਜੇ ਜੇਬ ਚੋਂ ਦਿੰਦਾ ਵੀ ਛਾਂਪ ਤਾਂ ਇਹ ਭਾਗੂ ਕੀ ਹੈ। ਨਾਲੇ
ਉਹ ਜਿਹਦੀ ਜਿਹਦੀ ਮਰਜ਼ੀ ਆ, ਭਾਗੂ ਮੇਰਾ, ਮੈਂ ਭਾਗੂ ਦਾ ਹੈ। ਸਾਡੇ ਚ ਕੀ ਵੰਡਿਆ? ਭਾਗੂ ਨੇ ਮੈਨੂੰ ਦਿੱਤੀ, ਮੈਂ ਤੈਨੂੰ ਦਿੱਤੀ, ਗੱਲ ਮੁੱਕ ਗਈ। ਕਿਉਂ ਵਧਾਈ ਜਾਂਦੀ ਆ ਗੱਲ ਨੂੰ ਤੂੰ ਹੀ?
ਵੀਰੇ ਇਹ ਗੱਲਾਂ ਨਹੀਂ ਹੁੰਦੀਆਂ ਹੈਗੀਆਂ ਨਾ। ਪ੍ਰੀਤ ਹੋਰੀਆਂ ਕੀ ਸੋਚਣਗੀਆਂ? ਮੇਰੇ ਤੋਂ ਤਾਂ ਤਬਾਰੀ ਉੱਠ ਗਈ ਉਹਨਾਂ ਦੀ, ਅਗਲੀਆਂ ਸੋਚਣੀਆਂ ਚੋਰ ਨਹੀਂ ਹੈ ਇਹ ਹੈ।
ਆਪਦੀ ਮਾਂ ਦੇ ਫੇਰੇ ਲੈਣ ਜਿਹਨੇ ਜਿਹੜਾ ਕੁਛ ਸੋਚਣਾ, ਦੁਨੀਆ ਦਾ ਕਿਉਂ ਸੋਚਦੀ ਆ ਤੂੰ? ਐ ਸੋਚ ਵੀਰਾ ਤੇਰੇ ਬਾਰੇ ਕੀ ਸੋਚਦਾ। ਮੈਂ ਤਾਂ ਨਹੀਂ ਮਾੜਾ ਸੋਚਦਾ
ਮੇਰੇ ਤਾਂ ਮੇਰੇ ਤਾਂ ਕਾਸ ਦਾ ਟਿੱਕਾ ਲਵਾਤਾ ਨਾ, ਸਾਰੇ ਕੀ ਸੋਚਦੇ ਹੋਣਗੇ, ਕੀ ਕਹਿੰਦੀ ਉਹਨਾਂ ਦੀ ਨਵੀਂ ਵਿਆਹੀ ਜਿਹੜੀ ਆਈ ਹੈ ਜੱਸੇ ਦੀ ਬਹੂ।
ਨਾ, ਮੈਨੂੰ ਨਹੀਂ ਕਹਿੰਦੇ ਲੋਕ ਕਹੀ ਜਾਂਦਾ। ਕਿਉਂ ਫਰਕ ਪੈਂਦਾ ਤੈਨੂੰ ਉਹਨਾਂ ਤੋਂ, ਦੱਸ ਹੈ? ਤੂੰ ਐ ਜੇ ਨਾ ਕਰਿਆ ਕਰ, ਮੇਰਾ ਦਿਲ ਘਟਦਾ ਹੈ।
ਹਾਂ,
ਕਰਕੇ ਪੱਠ ਬਹਿ ਗਈ ਮੇਰੇ ਕੋਲ। ਮੂੰਹ ਤਾਂ ਕਰ ਲੈ, ਜੇ ਗੱਲ ਕਰਨੀ ਆ ਮੂੰਹ ਕਰਕੇ ਕਰ ਲੈ। ਹੋ
ਪੂਰੇ ਪੰਦਰਾਂ ਸਾਲਾਂ ਦਾ ਨਾ ਤੇਰੇ ਕੰਨੀ ਮੂੰਹ ਸੀ, ਆ ਮਹਿੰਦਰ ਕੰਨੀ ਤਾਂ ਪਿੱਠ ਹੀ ਸੀ, ਪਰ ਅਸਲੀਅਤ ਤਾਂ ਹੁਣ ਪਤਾ ਲੱਗੀ ਆ ਵੀ ਕਿਹਦੇ ਕੰਨੀ ਮੂੰਹ ਕਰਨਾ ਤੇ ਕਿਹਦੇ ਕੰਨੀ ਪਿੱਠ ਕਰਨੀ ਹੈ। ਹਾਂ
ਆਹੋ ਆਹੋ, ਖਾ ਕੇ ਵੀਰੇ ਨੂੰ ਹੁਣ ਮਹਿੰਦਰ ਵਾਲੀ ਹੋ ਗਈ ਤੂੰ। ਠੀਕ ਆ ਭਾਈ, ਇਹ ਤਾਂ ਦੁਨੀਆਦਾਰੀ ਐ।
ਅੱਛਾ, ਤੇਰਾ ਖਾ ਲਿਆ ਹਨਾ ਤੇ ਮੇਰਾ ਮੇਰਾ ਕੁਛ ਨਹੀਂ ਗਿਆ।
ਹਾਂ ਨਾ, ਮੈਂ ਕੀ ਖਾ ਲਿਆ ਤੇਰਾ? ਬੋਲ, ਕਿੱਦੇ ਕੀ ਲਿਆ ਤੇਰੇ ਤੋਂ ਮੈਂ, ਦੱਸ ਮੈਨੂੰ।
ਹਾਂ, ਕਿੱਥੇ ਕੀ ਲਿਆ?
ਸਾਲਾ ਜਦੋਂ ਆਇਆ ਤੈਨੂੰ ਦੇ ਕੇ ਆਇਆ, ਕੀ ਲੈ ਕੇ ਆਇਆ ਤੇਥੋਂ ਹੈ?
ਬਸ ਲੱਗ ਗਿਆ ਸੁਣਾਉਣ, ਸੁਣਾਤੀਆਂ
ਪਰ ਤੂੰ ਨਹੀਂ ਮੈਨੂੰ ਸੁਣਾਉਂਦੀ, ਤੂੰ ਨਹੀਂ ਸੁਣਾਉਂਦੀ ਮੈਨੂੰ, ਮੈਂ ਨਾ ਸੁਣਾਵਾਂ? ਆਹ ਦੇਖ ਲੈ, ਮੇਰੇ ਸਾਲ ਦੀ ਮੇਰੀ ਸਾਰੀ ਦਾੜੀ ਚਿੱਟੀ ਹੋ ਗਈ।
ਨਾ ਵੀਰੇ।
ਗੱਭਰੂ ਹੁੰਦਾ ਤੀ ਹੈ, ਚੰਗਿਆਂ ਚੰਗਿਆਂ ਕੁੜੀਆਂ ਦੇ ਰਿਸ਼ਤੇ ਆਉਂਦੇ ਤਾਂ ਮੈਂ ਤੇਰੇ ਪਿੱਛੇ ਵਿਆਹ ਨਹੀਂ ਕਰਾਇਆ। ਤੇਰੇ ਜਵਾਕ ਹੋ ਗਿਆ, ਤੇਰਾ ਖਸਮ ਤੇਰਾ ਜਹਾਨ ਚ ਧਿਰਗ, ਮੇਰਾ ਕੀ? ਕੱਲ ਨੂੰ ਸਾਲੇ ਅੱਜ ਤਾਂ ਹੱਡ ਪੈਰ ਚੱਲਦੇ ਨੇ, ਮੈਂ ਬੁੜਾ ਹੋ ਗਿਆ, ਮੰਜੇ 'ਚ ਪੈ ਗਿਆ, ਮੈਨੂੰ ਰੋਟੀ ਕੌਣ ਦਊ? ਤੂੰ ਆਵੇਂਗੀ ਦੇਣ ਹੈ?
ਵੀ ਰੋਟੀ ਤਾਂ ਨਾ, ਰੋਟੀ ਅੱਜ ਤੱਕ ਵੀਰੇ ਤੈਨੂੰ ਮਿਲ ਜਾਂਦੀ।
ਆਵੇਂਗੀ? ਬਲ ਜਾ।
ਹਾਂ, ਉਹ ਤਾਂ ਤੂੰ ਹੀ ਮੁੱਕਰਿਆ, ਤੇਰੇ ਪਿਓ ਆ ਜਿਹੜਾ ਉਹੀ ਮੁੱਕਰ ਗਿਆ, ਕਹਿੰਦਾ ਕਿ ਸਾਡੀ ਬਰਾਦਰੀ ਹੋਰ ਹੈ ਤੇ ਇਹਦੀ ਹੋਰ ਹੈ। ਹਾਂ, ਵਿਆਹ ਤਾਂ ਅੱਜ ਨੂੰ ਹੋ ਜਾਂਦਾ, ਉਹ ਤਾਂ ਜਾਤਾਂ ਪਾਤਾਂ ਪਰਖਣ ਲੱਗ ਗਏ।
ਉਹ ਮੁੱਕਰਿਆ ਕਾਹਨੂੰ ਤੀ, ਮੁੱਕਰਿਆ ਕਾਹਨੂੰ ਤੀ?
ਹਾਂ,
ਸਾਰੀ ਕਬੀਲਦਾਰੀ ਮੇਰੀ ਸਾਲੀ ਮੇਰੇ ਪਿਓ ਦੇ ਹੱਥ ਤੀ, ਮੈਂ ਕੋਈ ਕੰਮ ਨਹੀਂ ਕਰਦਾ ਤੀ ਹੈ।
ਮਟੀਆਂ ਨਾ ਮੈਨੂੰ ਐਂ ਦੱਸ ਵੇ, ਮਟੀਆਂ ਤੇ ਸੌਹਾਂ ਕੌਣ ਖਾਂਦਾ ਸੀ? ਉਹ ਝੂਠੀਆਂ ਸੌਹਾਂ ਖਾਈ ਗਿਆ ਹੈ।
ਸੌਹਾਂ ਤੋਂ ਤਾਂ ਤੂੰ ਵੀ ਫਿਰ ਗਈ, ਮੈਂ ਨਹੀਂ ਫਿਰਿਆ। ਮੈਨੂੰ ਤਾਂ ਕਹਿੰਦੀ ਜੇ ਮੈਂ ਵਿਆਹ ਕਰਵਾ ਕੇ ਕਿਸੇ ਹੋਰ ਦਾ ਹੋ ਜਾਂਦਾ, ਤੈਨੂੰ ਨਾ ਪੁੱਛਦਾ ਚਰਨੋ।
ਹਾਂ,
ਮੈਂ ਸੌਹਾਂ ਤੋਂ ਨਹੀਂ ਫਿਰਿਆ, ਸੌਹਾਂ ਤੋਂ ਤੂੰ ਫਿਰ ਗਈ। ਮੈਂ ਅੱਜ ਵੀ ਉੱਥੇ ਹੀ ਖੜਾ ਹੈ, ਅੱਜ ਵੀ ਛੜਾ ਵੱਜਦਾ ਮੈਂ ਤਾਂ।
ਮੈਂ ਵੀ ਉੱਥੇ ਖੜੀ ਆ, ਮੈਂ ਵੀ ਖੜੀ ਆ।
ਹਾਂ, ਤੂੰ ਕਿੱਥੇ ਖੜੀ ਐ?
ਹਾਂ,
ਤੂੰ ਤਾਂ ਬਦਲ ਗਈ ਹੁਣ, ਤੂੰ ਉਹ ਰਹੀਏ ਨਹੀਂ ਹੁਣ, ਤੈਨੂੰ ਮਹਿੰਦਰ ਪਿਆਰਾ ਹੋ ਗਿਆ।
ਰਿਹਾ ਤਾਂ ਤੂੰ ਨਹੀਂ
ਠੀਕ ਐ, ਹਾਂ,
ਨਾ, ਇਹ ਤਾਂ ਸੋਚ ਲੈਂਦਾ ਵੇ ਤੇਰੇ ਲਈ ਮੈਂ ਕੀਤਾ ਕੀ ਨਹੀਂ। ਪੂਰੇ ਪੰਦਰਾਂ ਸਾਲ ਹੋ ਗਏ, ਵਿਆਹ ਤੋਂ ਪਹਿਲਾਂ ਦੀ ਗੱਲ ਆ, ਪੰਜ ਸਾਲ ਹੋ ਦਸ ਸਾਲ ਹੋ ਗਏ ਵਿਆਹੀ ਨੂੰ। ਮਹਿੰਦਰ ਨੂੰ ਤਾਂ ਵਿਚਾਰੇ ਨੂੰ ਮੈਂ ਕਦੇ ਪੁੱਛਿਆ ਵੀ ਨਹੀਂ, ਜਿੰਨਾ ਦੇਖਦੀ ਸੀ ਤੈਨੂੰ ਪਿਆਰ ਨਾਲ ਦੇਖਦੀ ਸੀ, ਤੇਰੇ ਨਾਲ ਹੀ ਮੋਹ ਪ੍ਰੇਮ ਸੀ।
ਫਿਰ ਮੈਂ ਕਿਹੜਾ ਤੇਰੇ ਵਾਸਤੇ ਕੁਝ ਕਰਿਆ ਨਹੀਂ?
ਅੱਜ ਜਿਹੜਾ ਤੇਰੇ ਪਿੱਛੇ, ਹਾਂ ਪਤਾ ਤੇਰੇ ਪਿੱਛੇ ਮਹਿੰਦਰ ਮੈਨੂੰ ਕੀ ਕੁਛ ਬੋਲਦਾ, ਅੱਜ ਤੱਕ ਮੈਨੂੰ ਇਹ ਨਹੀਂ ਆਖਿਆ ਸੀ ਜਿਹੜਾ ਮੇਰੇ ਤੇ ਹੱਥ ਚੱਕਣ ਲੱਗ ਗਿਆ, ਹੁਣ ਤੇ ਤੇ ਕੁੱਟ ਸਿੱਟਦਾ ਹੈਗਾ।
ਮੈਂ ਕਿਹੜਾ ਕੁਝ ਕਰਿਆ ਨਹੀਂ? ਫਿਰ ਇਹ ਚ ਮੇਰਾ ਕੀ ਕਸੂਰ ਆ ਚਰਨੋ? ਹੈ ਤੂੰ ਸਾਰਾ ਭਾਂਡਾ ਸਾਲਾ ਮੇਰੇ ਤੇ ਭੰਨਤਾ, ਮੈਨੂੰ ਮਾੜਾ ਕਰਤਾ।
ਤੇਰੇ ਕਸੂਰ ਹੈ। ਹਾਂ,
ਆਪ ਚੰਗੀ ਬਣ ਕੇ ਬਗੀ, ਸਾਲਾ ਮੈਨੂੰ ਮਾੜਾ ਕਰਤਾ ਹੈ।
ਤੈਨੂੰ ਮਾੜਾ ਕਹੂੰ? ਚੰਗੀ ਬਣ ਕੇ ਬਹਿ ਗਈ, ਕਿਹੜੇ ਪਾਸੇ ਚੰਗੀ ਬਣ ਕੇ ਬਹਿ ਗਈ? ਉਹ ਹੁਣ ਮੈਨੂੰ ਕੀ ਮੂੰਹ ਲਾਊਗਾ?
ਇਹ ਤਾਂ ਚਰਿੱਤਰ ਦੇ ਜਨਾਨੀ ਵਾਲੇ ਚਰਿੱਤਰ ਨੇ। ਉਦੋਂ ਕਿਉਂ ਨਾ ਤੈਨੂੰ ਮਹਿੰਦਰ ਦੀ ਆਈ ਹੈ?
ਹਾਂ
ਉਦੋਂ ਵੀ ਤਾਂ ਤੈਨੂੰ ਪਤਾ ਸੀ ਵੀ ਵਿਆਹੀ ਹੋਈ ਆ ਮਹਿੰਦਰ ਨਾਲ ਹੈ, ਉਹਦੀ ਕਦੋਂ ਦੀ ਮੈਨੂੰ?
ਬੇ ਬਸ ਵੀਰੇ, ਸ਼ਰਮ ਮੰਨ ਲਾ, ਆਹ ਗੱਲ ਕਹਿਣ ਤੋਂ ਪਹਿਲਾਂ ਸ਼ਰਮ ਮੰਨ ਲਾ, ਸ਼ਰਮ ਮੰਨ ਲਾ।
ਤੈਨੂੰ ਤਾਂ ਸ਼ਰਮ ਆਉਂਦੀ ਨਹੀਂ ਸਾਲੀ, ਮੈਂ ਹੀ ਮੰਨੀ ਜਾਵਾਂ, ਫਾਹਾ ਲੈ ਲਾ, ਮੈਂ ਮਰ ਜਾ ਹੈ।
ਮਰ ਜਾ, ਮਰ ਜਾ, ਉਹਦੀ ਮਰ ਜਾਂਦਾ, ਪਰ ਆਹ ਦਿਨ ਤਾਂ ਮੈਨੂੰ ਨਾ ਦੇਖਣੇ ਪੈਂਦੇ ਹੈ।
ਸੁੱਖ ਮਿਲ
ਮੈਂ ਘਰ ਦੀ ਨਾ ਘਰ ਦੀ ਰਹੀ, ਦੱਸ ਮੈਂ ਕਿੱਧਰ ਜਾਵਾਂ?
ਆ। ਹੁਣ ਤੂੰ ਕਹਿੰਦੀ ਆ ਮੈਨੂੰ ਵੀ ਮਰ ਜਾ, ਸਾਰੇ ਲੋਕ ਦਾ ਕਹਿੰਦੇ ਹੀ ਤੇ ਹੁਣ ਤੂੰ ਵੀ ਕਹਿਣ ਲੱਗ ਗਈ।
ਆ ਚੱਕ, ਆ ਚੱਕ ਆਪਦੀ ਛਾਂਪ, ਅੱਗ ਲੱਗੇ ਤੇਰੀ ਛਾਂਪ ਖੜ ਕੇ। ਮੈਂ ਤਾਂ ਉਹਨਾਂ ਨੂੰ ਕਹਿਣੀ ਆ ਕੁਮਾਰੀਆਂ ਕੁੜੀਆਂ ਨੂੰ ਜਿਹੜੀਆਂ ਵਿਆਹ ਤੋਂ ਪਹਿਲੇ ਸੁਪਨੇ ਦੇਖਣ ਲੱਗ ਜਾਂਦੀਆਂ, ਸਾਡੇ ਲਈ ਆਹ ਕਰੂਗਾ, ਸਾਡੇ ਲਈ ਆਹ ਕਰੂਗਾ। ਲੋੜ ਨਹੀਂ, ਅੱਜ ਤੋਂ ਬਾਅਦ ਮੈਨੂੰ ਬੁਲਾਉਣ ਦੀ ਲੋੜ ਨਹੀਂ। ਤੇਰਾ ਰਾਹ ਅੱਡ ਤੇ ਮੇਰਾ ਰਾਹ ਅੱਡ। ਹਾਂ, ਦੇਖ ਲਿਆ ਮੈਂ ਤੈਨੂੰ।
ਵਗ ਜਾ, ਵਗ ਜਾ, ਜਿੱਥੇ ਜਾਣਾ, ਜਿੱਥੇ ਮਰਜੀ ਜਾ ਕੇ ਖੇ ਖਾ, ਵੱਜੇਗੀ ਤਾਂ ਬੇਰੇ ਵਾਲੀ। ਤੇ ਇਸ ਸਾਲੇ ਦੀ ਹੁਣ ਰੰਗ ਬਦਲਦੀ ਆ ਇਹ ਹੈ।
ਹਾਂ ਓਏ, ਮੈਂ ਤਾਂ ਤੇਰੇ ਨਾਲ ਹੋਰ ਰਾਏ ਕਰਨੀ ਦਿੱਕਾ।
ਹੂੰ
ਮੈਂ ਕਿਹਾ ਪਹਾੜਾਂ 'ਚ ਨਾ ਚੱਲ, ਕੀ ਹੈ? ਹੈਂ, ਪੰਮੀ ਵਾਲਾ ਕਹਿੰਦੀ, ਕਹਿੰਦਾ ਪਹਾੜਾਂ 'ਚ ਲੈ ਜਾਣਾ ਤਾਂ ਇਹ ਤੈਨੂੰ ਮੈਂ ਤੜਕੇ ਮਿਲਿਆ ਦੀ ਅੱਜ ਮੈਂ ਗੁਰਦੁਆਰੇ ਜਾਂਦਾ ਸੀ।
ਹੂੰ ਹੂੰ
ਮੈਂ ਇਹਨੂੰ ਕਿਹਾ, ਮੈਂ ਕਿਹਾ ਗਰਮੀ ਬਹੁਤ ਹੋ ਗਈ। ਮੱਲਾ ਕਹਿੰਦਾ ਪਹਾੜਾਂ 'ਚ ਲੈ ਜਾਂਦਾ, ਮਤਲਬ ਇੱਥੇ ਰੰਗੋ ਰੰਗ ਪ੍ਰੋਗਰਾਮ ਚੱਲਦਾ ਹੈ, ਚਿੱਤਰਹਾਰ ਚੱਲਦਾ ਰਾਤ ਨੂੰ ਦੋ ਵਜੇ। ਹੈਂ ਹੋ
ਹੱਥ ਕਰ ਤੇਰਾ।
ਹੱਥ ਤਾਂ ਠੀਕ ਨੇ।
ਆ ਫੜਾ ਫਦੀ, ਲੈ ਲੈ ਇਹਨੂੰ ਪੜਿਆ ਚ ਭੈਣ ਦੇ ਜਾਰ ਦੇ ਦੀ ਨੂੰ। ਇਸੇ ਪਿੱਛੇ ਭੈਣ ਚ ਦਾ ਘਰ ਜਾੜਿਆ ਤਾਂ ਮੇਰਾ, ਇਸੇ ਪਿੱਛੇ ਰੋਂਦਾ ਤੀ ਤੂੰ, ਇਸੇ ਪਿੱਛੇ ਮਰਦਾ ਤੀ। ਆ ਲੈ ਲੈ ਇਹਨੂੰ ਪੜਿਆ ਚ।
ਮੈਂ ਤੈਨੂੰ ਕੁਛ ਕਿਹਾ ਭਲਾ ਵੀ ਸ਼ਾਮ ਮੋੜ ਦੇ ਮੈਨੂੰ?
ਹੈ ਕੌਣ ਹੀ ਕਹਾ ਤਾ ਮੇਰਾ ਭੈਣ ਚੋਂ ਦਾ ਜੋੜਾ ਹਰਾਮ ਕਰਤਾ ਤਾ ਮੇਰਾ ਹੈ, ਤੁੰਨੀ ਗਿਆ ਮੈਨੂੰ। ਲਿਆ ਸਾਂਪ, ਲਿਆ ਸਾਂਪ, ਲਿਆ ਸਾਂਪ, ਮੇਰੇ ਸਾਲੇ ਦਾ ਟੇਕਣ ਨਹੀਂ ਦਿੱਤਾ ਮੈਨੂੰ, ਘਰ ਜਾੜ ਕੇ ਰੱਖਤਾ ਮੇਰਾ ਬਈ ਹੈ।
ਲੈ ਹੈ ਦੇਖ, ਮੈਂ ਇਹਦੇ ਤੇਰਾ ਕੀ ਘਰ ਜਾੜਿਆ ਭਲਾ?
ਹਰ ਤੂੰ ਭੈਣ ਦਾ ਇੱਕ ਸਾਂਪ ਪਿੱਛੇ ਬੇਈਮਾਨ ਹੋ ਗਿਆ ਮੇਰੇ ਨਾਲ। ਤੂੰ ਮੈਨੂੰ ਐ ਦੱਸ ਭਾਗੂਆ ਹੈ, ਕੀ ਸੁਣਾ ਤੇਰੀ ਗੱਲ ਭਲਾ?
ਰਘਬੀਰ, ਮੇਰੀ ਗੱਲ ਸੁਣਾ,
ਤੂੰ ਸੁਣਾ ਚੱਲ, ਮੈਂ ਤੇਰੀ ਸੁਣਦਾ ਅੱਜ, ਅੱਜ ਤੇਰੀ ਹੀ ਸੁਣੂ ਮੈਂ, ਬੋਲ।
ਮੇਰੀ ਮੇਰੀ ਗੱਲ ਸੁਣਾ।
ਹਾਂ
ਛਾਪ ਮੈਂ ਤੈਨੂੰ ਦਿੱਤੀ ਤੀ ਹੈ ਵੀ ਤੂੰ ਭਾਈ ਤੇਰੀ ਉਂਗਲ 'ਚ ਵਧੀਆ ਸੋਭਾ ਬਣੂਗੀ ਉਂਗਲ 'ਚ, ਤੈਂ ਸੋਭਾ ਬਣਾਤੀ ਗਾਹਾਂ ਜਾ ਕੇ ਭੈਣ ਦੇ ਚਰਨ ਦੀ ਉਂਗਲ ਦੀ ਹੈ।
ਹਾਂ ਹਾਂ ਹਾਂ, ਤੈ ਮੈਨੂੰ ਦੇਤੀ, ਮੈਂ ਚਰਨ ਨੂੰ ਦੇਤੀ ਬਾਈ। ਤੈਂ ਆਪਦਾ ਫਰਜ਼ ਨਿਭਾਤਾ, ਮੈਂ ਆਪਦਾ ਫਰਜ਼ ਨਿਭਾਤਾ, ਫਿਰ ਤੂੰ ਮੈਥੋਂ ਵਾਪਸ ਕਿਉਂ ਮੰਗੀ? ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸ ਓਏ। ਜਦੋਂ ਉਹ ਚੀਜ਼ ਬੰਦੇ ਨੇ ਦੇਤੀ ਯਾਰ, ਦਾਨ ਕਰੇ ਦਿੱਤੀ, ਦੁਬਾਰਾ ਉਹ ਚੀਜ਼ ਵਾਪਸ ਲੈਣ ਦਾ ਕੀ ਮਤਲਬ ਹੁੰਦਾ ਹੈ?
ਓਏ ਯਾਰ, ਅਸਲ ਵਿੱਚ ਪਤਾ ਕੀ ਗੱਲ ਆ, ਮੇਰੇ ਸਾਲ ਦਾ ਸਿਉਨਾ ਹੀ ਕਲ ਮੂੰਹ ਹੈ ਇਹ ਹੈ।
ਬੋਲ ਹੁਣ, ਦੇ ਜਵਾਬ।
ਜੱਸੇ ਦੀ ਕੁਝ ਸੱਸ ਨੇ ਕਰਾ ਕਰੂ ਕੇ ਪਾਇਆ ਹੋਇਆ ਇਹਦੇ ਵਿੱਚ। ਇਹਨੇ ਤਿੰਨ ਤਿੰਨ ਘਰਾਂ ਦੀ ਮੰਜੀ ਠੋਕਤੀ ਇਹਨੇ।
ਕਾਹਨੂੰ ਕਰਾਤਾ?
ਪਹਿਲਾਂ ਮੇਰੀ ਬਹੂ ਭੱਜੀ, ਫਿਰ ਭੈਣ ਦਾ ਛਤਰੋਲ ਫਿਰਿਆ ਮੇਰੇ, ਫਿਰ ਤੇਰੇ ਤੇਰੇ ਨਾਲ ਕੁੱਤ ਕਲੇਸ਼ ਹੋਇਆ ਚਰਨੋਂ ਦਾ, ਫਿਰ ਚਰਨੋਂ ਕੁੱਟੀ ਗਈ।
ਕਾਹਨੂੰ ਸਿਆ ਮੇਰੇ ਨਾਲ ਤਾਂ ਤੈਂ ਕਰਵਾਇਆ, ਮੇਰੇ ਨਾਲ ਤੈਂ ਕਰਵਾਇਆ, ਮੇਰੇ ਸਾਲੇ ਦਾ ਤੈਂ ਕਰਵਾ। ਜੇ ਤੂੰ ਮੈਨੂੰ ਨਾ ਕਹਿੰਦਾ ਮੈਂ ਚਰਨੋਂ ਨੂੰ ਦੇ ਦਿੱਤੀ, ਉਹ ਖੁਸ਼ ਤੀ। ਜੇ ਤੂੰ ਮੈਨੂੰ ਨਾ ਕਹਿੰਦਾ ਮੈਂ ਚਰਨੋਂ ਕੋਲ ਨਾ ਲੈਣ ਜਾਂਦਾ, ਸਾਂਭ ਸਾਲਾ ਸਾਡਾ ਕਲੇਸ਼ ਨਾ ਪੈਂਦਾ। ਉਹ ਅੱਜ ਬਹੁਤ ਕੁਛ ਬੋਲ ਕੇ ਗਈਆ ਮੈਨੂੰ ਉਹ।
ਫਿਰ ਹੁਣ ਕੀ ਹੋ ਗਿਆ?
ਹੈ ਹੋਇਆ ਕੀ ਨਹੀਂ, ਘਰ ਉੱਜੜ ਗਿਆ।
ਹੁਣ ਇਹਦਾ ਓਏ ਉਹ ਬਿੜ ਜੂਗੀ, ਕਿਤੇ ਨਹੀਂ ਜਾਂਦੀ ਹੈਗੀ।
ਨਹੀਂ ਬਿੜਦੀ, ਬਿੜਨ ਵਾਲੀ ਕਿੱਥੇ ਆ ਉਹ?
ਓਏ
ਮੈਂ ਤੇਰੇ ਨਾਲ ਕਿੱਥੇ ਨਹੀਂ ਖੜਿਆ ਭਾਈ, ਹੈ? ਤੂੰ ਮੈਨੂੰ ਦੱਸ, ਭੁੱਲ ਗਿਆ, ਭੁੱਲ ਗਿਆ ਉੱਨੀ ਸੌ ਛਿਆਨਵੇਂ ਦੇ ਵਿੱਚ ਜਦ ਤੈਨੂੰ ਮੰਜੇ ਨਾਲ ਬੰਨ ਰੱਖਿਆ ਤੀ, ਪਾਵੇ ਤੇ ਬਿਠਾ ਰੱਖਿਆ ਤੀ ਓਏ, ਉਹਨਾਂ ਦੀ ਜਨਾਨੀ ਛੇੜਦਾ ਸੀ, ਕੌਣ ਛੜਾ ਕੇ ਲਿਆਇਆ ਤੈਨੂੰ? ਮੈਂ ਛੜਾ ਕੇ ਲਿਆਇਆ ਤੀ ਕੰਜਰ ਦਿਆ। ਹੈ ਜਦੋਂ ਤੂਤ ਪਾੜਦੇ ਹੁੰਦੇ ਦੇ ਪਰਲੇ ਖੇਤ ਦੋਏ ਇਕੱਠੇ, ਜਦ ਤੇਰੇ ਉਹਦਾ ਮੇਰੇ ਸਾਲ ਦਾ ਦਾਤ ਮੁੜ ਗਿਆ ਤੀ ਤਾਂ ਮੈਨੂੰ ਬੁਲਾਇਆ ਨਹੀਂ। ਕਹਿੰਦਾ ਆ ਵੀਰੇ ਆਪਦੀ ਕਹਾਣੀ ਲੈ ਕੇ ਤੂਤ ਪਾੜਨਾ ਆਇਆ ਕੌਣ? ਮੈਂ ਮੈਂ ਲੈ ਕੇ ਨਹੀਂ ਆਇਆ ਆਪਦੀ ਕਹਾਣੀ ਹੈ।
ਓਏ ਫਿਰ ਉਹ ਤਾਂ ਹੁਣ ਗੱਲਾਂ ਹੀ ਨਹੀਂ ਰਹੀਆਂ ਜਿਹੜੀਆਂ ਗੱਲਾਂ ਤੂੰ ਕਰਦਾ।
ਆ ਨਾਲੇ ਤੇਰੇ ਵਾਲੇ ਦਾਤ ਨੂੰ ਰੇਤੀ ਮੈਂ ਲਵਾਈ ਮੇਰੇ ਸਾਲੇ ਦੀ।
ਉਹ
ਤੂੰ ਯਾਰ ਗੱਲਾਂ ਕਿਹੜੀਆਂ ਕਰਦਾ ਭਾਗੂਆ ਹੁਣ?
ਓਏ ਉਹ ਤਾਂ ਉਹ ਤਾਂ ਉਹ ਤਾਂ ਗੱਲਾਂ ਹੀ ਨਹੀਂ ਰਹੀਆਂ ਹੁਣ। ਉਹ ਤਾਂ ਉਹ ਜੇ ਤੂੰ ਉਹ ਗੱਲਾਂ ਕਰਦਾ ਨਾ, ਕਈ ਵਾਰ ਤਾਂ ਤੂਤ ਪਾੜਦੇ ਪਾੜਦੇ ਭੈਣ ਦਾ ਹੱਥ ਨੇ ਤੂਤ ਨਹੀਂ ਪਾੜਦੇ, ਸਾਰਾ ਦਿਨ ਹੀ ਫੈਸਲਾ ਹੋ ਜਾਂਦੀ ਵੀ ਪਹਿਲਾਂ ਤੂੰ ਤੂੰ ਪਾੜ ਵੀ ਰਿਹਾ, ਤੂੰ ਕਹਿੰਦੇ ਭਾਗੂ ਆ ਤੂੰ ਪਾੜ।
ਕਿਉਂ ਨਹੀਂ ਰਹੀ ਇਹ ਗੱਲਾਂ ਮੇਰੇ ਵੀਰ? ਮੈਂ ਤੇਥੋਂ ਭੱਜਿਆ ਕਿੱਦੇ?
ਇਹ ਇਹ ਯਾਰੀ ਤੀ, ਤੂੰ ਤਾਂ ਇੱਕ ਛਾਪ ਪਿੱਛੇ ਮੇਰੇ ਨਾਲ ਲੜਨ ਲੱਗ ਗਿਆ।
ਹਾਂ ਏ ਤੂੰ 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 ਬਦਲੇ ਸਾਹ ਪੁੱਛੇ ਭਾਵੇਂ ਚੋ ਤੂੰ ਬੇਈਮਾਨੀ ਕਰਗਾ ਸਾਹ ਪੁੱਛੇ ਮੇਰੇ ਨਾਲ ਭਾਗੂਆ।
ਮੈਂ ਇੱਕ ਦੱਸ ਮੈਨੂੰ ਐ ਦੱਸ, ਮੈਂ ਇੱਕ ਤੇਰੇ ਆ ਛਾਪ ਪਿੱਛੇ ਬੇਈਮਾਨੀ ਕਰੂ ਤੇਰੇ ਨਾਲ ਭਲਾ?
ਏ ਆ ਕਰਗਾ ਬਈ, ਕਰਗਾ ਕਰਗਾ।
ਜਦੋਂ ਮੈਨੂੰ ਇੱਕ ਮੇਰੀ ਗੱਲ, ਮੇਰੀ ਘਰੇ ਮੇਰੇ ਸਾਲ ਦੀ ਡੀਟੀ ਇੰਨੀ ਵੀ ਇੱਜ਼ਤ ਨਹੀਂ ਰਹੀ।
ਆ ਇਹ ਇਹ ਲਾਲਾ ਸਾਹਿਬ ਤੂੰ ਸੋਨੇ ਪਿੱਛੇ ਤਾਂ ਹਰੇਕ ਬੰਦਾ ਬੇਈਮਾਨ ਆ, ਉਹ ਤੂੰ ਵੀ ਹੋ ਗਿਆ। ਤੂੰ ਲਾਲਾ ਸਾਹਿਬ ਜਿਹੜਾ ਰਾਜਾ ਦਸ਼ਰਥ ਤੀ, ਉਹ ਕਹਿੰਦਾ ਮੇਰੇ ਰਾਜ 'ਚ ਕੋਈ ਪਾਪ ਨਹੀਂ ਹੋਊਗਾ ਓਏ, ਕਾਲ ਦੀ ਕਾਲ ਦੀ ਕਿਤੇ ਜਗ੍ਹਾ ਨਹੀਂ ਹੈਗੀ।
ਨਹੀਂ ਹੋਇਆ ਫਿਰ। ਹੈ
ਕਾਲ ਕਹਿੰਦਾ ਕਿਉਂ ਬਈ, ਕੀ ਗੱਲ? ਕਹਿੰਦਾ ਫਿਰ ਮੈਂ ਕਿੱਥੇ ਰਹੂੰਗਾ? ਕਹਿੰਦਾ ਕਾਹਦਾ ਰਾਜਾ ਤੂੰ ਜੇ ਤੇਰੇ ਰਾਜ 'ਚ ਕਾਲ ਦੀ ਜਗ੍ਹਾ ਨਹੀਂ ਓਏ। ਰਾਜਾ ਦਸ਼ਰਥ ਕਹਿੰਦਾ ਚੱਲ ਠੀਕ ਆ ਫਿਰ, ਕਹਿੰਦਾ ਅੱਜ ਤੋਂ ਬਾਅਦ ਤੇਰਾ ਬਾਸ ਹੋਊਗਾ ਸੋਨੇ 'ਚ। ਓਏ ਰਾਜੇ ਦਸ਼ਰਥ ਨੇ ਕਹਿਤਾ ਸੁਣੂ ਕਾਲ ਨੂੰ, ਮੁਟਕ ਰੱਖਿਆ ਹੋਇਆ ਤੀ ਸੋਨੇ ਦਾ, ਮੁਟਕ 'ਚ ਵੜ ਗਿਆ। ਉਦੋਂ ਬਾਅਦ ਨਾ ਕੀ ਪਾਪ ਕਰਾਏ ਉਹ, ਕੀ ਕੁਛ ਹੋਇਆ ਉੱਥੇ, ਛੱਡ ਦੇ ਗੱਲਾਂ ਡੀਟੀਆਂ ਖੜਿਆ ਤੀਆਂ। ਅਸਲ 'ਚ ਕਲਯੁੱਗ ਵੱਸਦਾ ਮੇਰੇ ਸਾਲੇ ਦਾ, ਤੇਰੇ ਕਲਯੁੱਗ ਬੜਿਆ ਹੋਇਆ ਅੰਦਰ, ਤੇਰੇ ਅੰਦਰ ਕਲਯੁੱਗ ਬੜਿਆ ਹੋਇਆ, ਧੁਰ ਅੰਦਰ ਤੱਕ ਲੱਗ ਰਿਹਾ ਤੇਰੇ ਕਲਯੁੱਗ ਮੇਰਾ ਸਾਲਿਆ।
ਯਾਰ ਮੈਂ ਕੀ ਕਰਨੀ ਆ, ਮੈਂ ਆਹ ਛਾਪ ਗਾਹਾਂ ਉਹਦੇ ਮੱਥੇ ਮਾਰੂ ਯਾਰ, ਮੈਂ ਦੱਸ ਕੀ ਕਰਨੀ ਆ ਯਾਰ।
ਬੇਈਮਾਨ ਹੋ ਗਿਆ ਤੂੰ। ਆ ਬਾਈ ਚਾਹੇ ਮੱਥੇ ਮਾਰ ਤੇ ਝੋਲੀ ਚ ਪਾ ਚਾ ਮੇਰੇ ਸਾਲੇ ਨੂੰ ਕਿਧਰੇ ਗੇਰ, ਮੇਰਾ ਤਾਂ ਘਰ ਉੱਜੜ ਗਿਆ ਹੈ।
ਮੈਂ ਤਾਂ ਕਹਿੰਦੇ ਤਾਂ ਹੋਰ ਪ੍ਰੋਗਰਾਮ ਬਣਾਈ ਬੈਠੇ ਸੀ, ਮਾਂ ਘਰੇ ਕੋਈ ਹੈ ਨਹੀਂ ਆਪਾਂ।
ਹੋ ਚੱਲ ਚਿੱਤਰਹਾਰ ਦਾ ਦੇਖ ਕੇ ਆਵਾਂਗੇ, ਉਹਦਾ ਗੱਲ ਵੱਖਰੀ ਐ, ਉਹ ਗੱਲ ਹੋਰ ਐ, ਇਹ ਗੱਲ ਹੋਰ ਐ। ਚਿੱਤਰਹਾਰ ਦਾ ਚੱਲਾਂਗੇ ਦੇਖਣ, ਉਹ ਨਹੀਂ ਛੱਡਦੇ। ਪਰ ਤੂੰ ਉਹ ਜਿਹੜੇ ਮੇਰੇ ਨਾਲ ਕਰ ਗਿਆ ਭਾਗੋ, ਚੰਗੀ ਨਹੀਂ ਕਰੀ ਯਾਰ।
ਚੱਲ ਇਹ ਆਪਾਂ ਮੇਰੀ ਗੱਲ ਸੁਣਾ।
ਆ ਜਾਰੀ ਨੂੰ ਦਾਗ ਲਾ ਗਿਆ ਤੂੰ ਨਾ।
ਓਏ ਕਾਹਨੂੰ ਲਾਇਆ ਤੇਰੀ ਯਾਰੀ ਨੂੰ ਦਾਗ, ਰਾਤ ਨੂੰ ਧੋ ਦੂੰਗਾ ਮੈਂ ਦੋ ਵਜੇ, ਟੈਨਸ਼ਨ ਕਿਉਂ ਲੈਣਾ?
ਓ ਯਾਰ ਤੂੰ ਤਾਂ ਯਾਰ ਮੇਰੇ ਨਾਲ ਤਾਂ ਮੈਨੂੰ ਕਹਿੰਦੀ ਮਰ ਜਾ, ਕਿਉਂ ਮਰ ਜਾ?
ਮੇਰੀ ਗੱਲ ਸੁਣਾ,
ਮੈਂ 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 ਉਹਦੇ ਵਾਸਤੇ ਜਿਉਂਦਾ, ਮੈਨੂੰ ਕਹਿੰਦੀ ਤੂੰ ਮਰ ਜਾ, ਜਿਹਦੇ ਵਾਸਤੇ ਜਿਉਂਦਾ ਉਹੀ ਕਹਿੰਦੀ ਮਰ ਜਾ।
ਉਹਨੂੰ ਕਹਦੇ ਉਹਨੂੰ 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 ਐ ਕਹਦੇ ਪਾਪਣੇ ਪਾਪਣੇ ਤੈਨੂੰ ਜੌਂਕੇ ਦਿਖਾਵਾਂਗੇ ਜੌਂਕੇ।
ਤੇਰੇ ਪਿੱਛੇ ਮੈਂ ਗੇਲੋ ਛੱਡੀ ਓਏ, ਤੇਰੇ ਪਿੱਛੇ ਮੈਂ ਪੂਰੋ ਛੱਡੀ, ਤੇਰੇ ਪਿੱਛੇ ਸਿੰਦਰੋ ਛੱਡੀ ਹੈ। ਕਿੰਨੇ ਪਿਆਰ ਤਿਆਗ ਤੇ ਮੈਂ ਤੇਰੇ ਪਿੱਛੇ, ਤੂੰ ਭਾਵੇਂ ਦਾ ਸਾਂਪ ਪਿੱਛੇ ਬੇਈਮਾਨ ਹੋ ਗਿਆ, ਮੈਨੂੰ ਇੱਕ ਸਾਂਪ ਨਹੀਂ ਛੱਡ ਸਕਿਆ ਤੂੰ ਮੈਨੂੰ ਬਾਈ ਯਾਰ ਹੈ।
ਚੱਲ
ਜਦ ਮੰਡੀ 'ਚ ਜਾਂਦੇ ਤੇ ਮੰਡੀ 'ਚ ਜਾਂਦੇ ਤੇ ਕੀ ਕਹਿੰਦੇ ਤੀ ਪੂਰੋ? ਕਹਿੰਦੀ ਮੈਨੂੰ ਤਾਂ ਵੀਰਾ ਪਤਾ ਨਹੀਂ ਕ੍ਰਿਸਾ ਮੇਰਾ, ਕਹਿੰਦੀ ਸੀ, ਕਹਿੰਦੀ ਵੀਰਾ ਕ੍ਰਿਸਾ ਮੇਰਾ, ਤੂੰ ਮੇਰਾ ਸਾਲਾ ਤੇ ਉਂਗਲਾ ਲਾ ਕੇ ਕਹਿੰਦਾ ਤੈਨੂੰ ਸੂਟ ਦਬਾਉਂਗਾ ਸੀਸੇ ਵਾਲਾ, ਕਹਿੰਦਾ ਮੈਨੂੰ ਮੈਨੂੰ ਕ੍ਰਿਸ ਬਣਾ ਕੇ ਦੀ, ਮੈਨੂੰ ਕ੍ਰਿਸ ਬਣਾ।
ਤੇ ਤੂੰ ਕ੍ਰੇਸਾ ਮੇਰਾ ਸਾਲਿਆ ਗੋਡੇ ਮੇਰਾ ਸਾਲਾ ਕਿ ਰੋਟਾਵੀਟਰ ਵਾਂਗੂ ਕਰ ਤੁਰਦਾ ਹੈ।
ਹਾਂ ਇਹ ਸਾਲੇ ਦਾ ਬੇਈਮਾਨ ਨਿਕਲ ਗਿਆ ਤੂੰ।
ਹੋਰੇ ਗੱਲਾਂ ਫਿਰ ਓਏ, ਦਾੜੀ ਚਿੱਟੀ ਹੋ ਗਈ ਆਪਣੀ, ਹੁਣੇ ਕਰਤੂਤਾ ਛੱਡ ਦਈਏ ਆਪਾਂ।
ਹੈਗੀ ਆ ਦਾਰੂ ਦੂਰੂ ਹੈਗੀ ਆ?
ਹੱਥ ਨੇ ਰੰਗੋ ਰੰਗ ਪ੍ਰੋਗਰਾਮ ਤੇ ਚੱਲਿਆ ਇਹ ਕੰਮੀ ਵਾਲਾ, ਤਿਆਰ ਹੋ ਜੀ।
ਚੱਤਰਹਾਰ ਚੱਤਰਹਾਰ ਦੇਖਣਾ ਕਦੋਂ ਕਾ ਜਾਣਾ?
ਪਚੱਤਰ ਹਜ਼ਾਰ ਦੋ ਵਜੇ ਚੱਲਦਾ ਚੰਡੀਗੜ੍ਹ ਕਹਿੰਦੇ ਹੈ।
ਚੱਲ ਚੰਗਾ ਫਿਰ ਚੱਲਦੇ, ਚੱਲ ਫਿਰ ਬੜਾ ਪੈਗ ਪੁੱਗ ਲਵਾ। ਮੈਂ ਉਰੀ ਬਾਇਆ ਦਾ, ਮੈਂ ਨਹੀਂ ਜਾਂਦਾ ਹੁਣ ਕਿਤੇ, ਮੈਂ ਤਾਂ ਇੱਥੇ ਹੀ ਬੈਠਾ।
ਕੰਮੀ ਵਾਲਾ ਕਹਿੰਦਾ ਵੀ ਉਹ ਪਵਾ ਕੇ ਲੈ ਕੇ ਜਾਊਂ ਕੱਛੇ ਤੁਹਾਡੇ ਗੋਡਿਆਂ ਦਾ ਕਦੇ ਕੱਛੇ ਪਵਾ ਕੇ ਲੈ ਕੇ ਜਾਊਂ।
ਚੰਗਾ ਮੈਂ ਤਾਂ ਉਰੀ ਬੈਠਾ, ਤੂੰ ਵਗ ਜਾ। ਚੰਗਾ ਮੇਰਾ ਵੀਰਾ, ਚੰਗਾ ਚੰਗਾ।
ਆਮਾ ਮਾਰਾ ਛਾ ਮੱਥੇ ਮੇਰੇ ਸਾਲਿਆਂ ਦੇ।
ਆ ਕੋਈ ਨਹੀਂ ਬੇਈਮਾਨ ਹੋਈਦਾ ਇਹ ਜਾਂ ਚੀਜ਼ਾਂ ਪਿੱਛੇ। ਹਾਏ, ਪਤਾ ਨਹੀਂ ਮੇਰੇ ਸਾਲੇ ਦੀ ਕਿਵੇਂ ਮੰਨੂ ਹੁਣ ਕਿਵੇਂ ਨਾ।
ਉੱਡੂ ਜਿੱਤ ਕਰ
ਆ ਗਿਆ ਤੂੰ?
ਆ ਗਿਆ ਤੜਕੇ ਦਾ ਗਿਆ, ਆਉਣਾ ਨਹੀਂ ਸੀ। ਆਲੇ ਨਾਲੇ ਪੰਜ ਸੌ ਰੁਪਏ ਦਿੱਤਾ ਜੱਲੇ ਨੇ, ਕਹਿੰਦਾ ਮਿੰਦਰਾ ਕੰਮ ਬਹੁਤ ਸੋਹਣਾ ਕਰਿਆ ਤੂੰ, ਖੁਸ਼ ਹੋ ਕੇ ਦਿੱਤੇ ਨੇ ਪੰਜ ਸੌ ਰੁਪਏ। ਆਹ ਐ ਕਰਨ ਵਾਲੇ ਆਹ ਫੜ ਟਿੱਪਣ, ਮੈਨੂੰ ਦੇ ਦਸ ਰੁਪਏ। ਅੱਜ ਨਾ ਅੱਜ ਬਾਹਲੇ ਟਾਈਮ ਬਾਅਦ ਸੋਹਣਾ ਜਿਹਾ ਬਣਨ ਨੂੰ ਜੀ ਕਰੀ ਜਾਂਦਾ, ਆਹ ਦਾੜੀ ਜੀ ਕਟਾ ਕੇ ਆਉਂ ਨਾ ਸੌਣ ਲੱਗਿਆ ਲੈ।
ਕੀ ਕਰਨੇ ਦਸ ਰੁਪਏ ਤੂੰ? ਪੈਗ ਪੁੱਗ ਤਾਂ ਨਹੀਂ ਲਾਇਆ?
ਅੱਜ ਤਾਂ ਮੈਂ ਜੀਭ ਵਾਲੀ ਵੀ ਨਹੀਂ ਖਾਧੀ ਜਿਹੜੀ ਸੈਂਟਰ ਵਾਲੇ ਨੇ ਲਾਈ ਐ, ਪਤਾ ਹੀ ਨਹੀਂ ਲੱਗਿਆ ਕੰਮ 'ਚ।
ਹਾਂ ਲੈ ਫੜ,
ਹਾਂ ਲੈ ਮੈਂ ਆ ਗਿਆ ਬਸ, ਠੀਕ ਆ, ਪਾਣੀ ਤੱਤਾ ਲਾ ਦੀ ਮੇਰੇ ਆਉਂਦੇ ਨੂੰ।
ਚੰਗਾ ਪਾਣੀ ਤੱਤਾ ਧਰਦੀ ਆ ਮੈਂ।
ਠੀਕ ਆ।
ਜੱਸੇ, ਹਾਂ ਜੱਸੇ, ਆ ਲੈ ਭਾਈ ਭਾਈ ਫੜ ਤੇਰੀ ਛਾਂਪ ਫੜ, ਜਿਹੜੀ ਪਿੱਛੇ ਕਲੇਸ਼ ਪਾ ਰੱਖੇ ਨੇ, ਫੜ ਆ ਭਾਈ ਤੇਰੀ ਛਾਂਪ।
ਨਹੀਂ
ਤੇਰੇ ਬਾਪ ਨੂੰ ਕਹਿੰਦੀ ਭਾਈ ਸਾਡਾ ਸਰਬੰਧ ਨਿਬੜ ਗਿਆ ਤੇਰੇ ਨਾਲ, ਠੀਕ ਹੈ ਨਾ? ਮੇਰੇ ਮਰੇ ਤੇ ਆਵੇ ਤੇਰਾ ਬਾਪ ਬਾਪ, ਨਾ ਮੈਂ ਉਹਨਾਂ ਦੇ ਮਰੇ ਤੇ ਜਾਵਾਂ। ਮੇਰਾ ਦਾਣਾ ਪਾਣੀ ਮੁੱਕ ਗਿਆ ਭਾਈ ਤੁਹਾਡੇ ਘਰੋਂ, ਉਹਨਾਂ ਦਾ ਮੇਰੇ ਘਰੋਂ ਮੁੱਕ ਗਿਆ।
ਉਹ ਤੂੰ ਇਹਨੂੰ ਕਿਉਂ ਬੋਲੀ ਜਾਂਦਾ ਯਾਰ? ਇਹਨੂੰ ਕਿਉਂ ਬੋਲਦਾ ਤੂੰ? ਇਹਨੇ ਤੈਨੂੰ ਕੀ ਕਿਹਾ ਨਿਆਣੀ ਨੇ?
ਕਿਹਾ ਕਿਉਂ ਨਹੀਂ ਹੈਗਾ, ਛਾਂਪ ਪਿੱਛੇ ਤਾਂ ਜਾਨ ਲੈਣੀ ਕਰ ਰੱਖੀ ਹੈ।
ਇਹ ਇਹ ਬੋਲੀ ਆ ਫਿਰ ਕੁਛ? ਬੋਲਦੀ ਤਾਂ ਭਾਬੀ ਸੀਗੀ, ਇਹਨੂੰ ਘਰੋਂ ਆਈ ਜਾਂਦਾ ਤੂੰ ਵਿਚਾਰੀ ਨੂੰ ਦੱਸ।
ਉਹਦੀ ਭੈਣ ਦਾ ਤੱਕਲਾ ਦੀ ਦਾ ਬੋਲਦੀ ਦੀ ਉਹ। ਇਹ ਤੀਵੀਆਂ ਹੁੰਦੀਆਂ ਨੇ ਪਿੱਛੇ ਵੜ ਕੇ ਗੱਲ ਗੱਲ ਕਰਦੀ ਨੇ।
ਇਹਨੂੰ ਤੈਨੂੰ ਕੁਛ ਕਿਹਾ ਨਹੀਂ ਵਾਸਤਾ ਨਹੀਂ, ਤੂੰ ਇਹਦੇ ਤੇ ਆ ਕੇ ਚੜ ਗਿਆ ਯਾਰ।
ਵੀਰੇ, ਵੀਰੇ ਨਹੀਂ ਚਾਹੀਦੀ ਵੀਰੇ, ਮੇਰੇ ਮਾਂ ਪਿਓ ਨੇ ਤੁਹਾਨੂੰ ਪਾਈ ਸੀਗੀ, ਤੁਸੀਂ ਵੇਚੋ ਵੱਟੋ ਕੁਛ ਮਰਜ਼ੀ ਕਰੋ, ਮੈਂ ਛਾਪ ਨਹੀਂ ਰੱਖਣੀ ਵੀਰੇ।
ਆ ਲੈ ਭਾਈ,
ਅਸੀਂ ਕੀ ਕਰਨੀ ਆ ਯਾਰ ਛਾਪ?
ਭਾਈ ਮੇਰੇ ਦਾ ਜਲੂਸ ਕੱਢ ਕੇ ਛਾਪ ਪਿੱਛੇ ਤੇਰੇ ਆਦਮੀ ਨੇ। ਆ ਫੜ ਉਹਦਾ ਛਾਪ ਭਾਈ,
ਮੈਂ ਕੀ ਜਲੂਸ
ਨਹੀਂ ਵੀਰੇ।
ਆ ਫੜ ਹੈ।
ਕਰਦਾ ਤੇਰਾ? ਜਿਵੇਂ ਮਾਂ ਨੇ ਜਿਤਨਾ ਲੈ ਕੇ ਗਿਆ ਤੀ ਉਵੇਂ ਫੜਾ ਯਾਰ। ਆਹ ਕੀ ਗੱਲ ਹੋਈ ਏ? ਰਵਾ ਕੇ ਧਰਤੀ ਦਾ ਵਿਚਾਰੀ ਕਿਹਾ ਨੀ ਤੈਨੂੰ ਕੁਛ? ਤੂੰ ਮੇਰੇ ਨਾਲ ਗੱਲ ਕਰ ਯਾਰ।
ਤੈਨੂੰ ਇਹਦੇ ਅੱਖਾਂ 'ਚ ਹੰਝੂ ਦਿੰਦੇ ਨੇ, ਤੈਨੂੰ ਉਹਦੇ ਵੱਡੇ ਭਾਈ ਦੀ ਦਾੜੀ ਨਹੀਂ ਦਿੰਦੀ ਹੈਗੀ ਹੈ ਵੀ ਚਿੱਟੀ ਹੋ ਗਈ, ਮੈਨੂੰ ਗੋਦੀ ਚੱਕ ਚੱਕ ਪਾਲਿਆ।
ਨਹੀਂ ਤੂੰ ਆਇਆ ਉੱਥੋਂ ਫਿਰ ਮੇਰੇ ਨਾਲ ਗੱਲ ਕਰ ਤੂੰ। ਇਹ ਕੀ ਆ? ਇਹਨੂੰ ਰਵਾਤਾ ਤੂੰ ਵਿਚਾਰੀ ਨੂੰ।
ਇਹਦੇ ਹੰਝੂ ਦਿਖੇ ਤੈਨੂੰ, ਮੇਰੇ ਦਿਖੇ ਨਹੀਂ?
ਮੇਰੇ ਨਹੀਂ ਦਿਖੇ ਨਾਲੇ ਹੋਰ ਆ।
ਬਾਈ ਇਹਦਾ ਜਵਾਕੜੀ ਦਾ ਕੀ ਕਸੂਰ ਹੈ? ਇਹ ਤਾਂ ਵਿਚਾਰੀ ਕੁਛ ਬੋਲੀ ਵੀ ਨਹੀਂ ਹੈਗੀ।
ਉਹ ਭਾਈ ਤੂੰ ਟਿਕੀ ਰਹਿ, ਟਕੀ ਰਹਿ, ਤੇਰਾ ਵੀ ਮੈਂ ਪੈਰ ਤੇ ਫੰਗੇ ਜਿਹਾ ਤੜਕੇ ਦੇਖ ਲਿਆ
ਮ- ਮੇਰੇ ਫੰਗ ਕਦੋਂ ਦੇਖ ਲੈ ਬਈ।
ਹੈ, ਦੇਖ ਲਿਆ ਮੈਂ। ਇਹ ਤਾਂ ਰਜਿਸਟਰੀ ਨਾ ਬੋਲਦਾ ਤਾਂ ਬੋਲਦਾ ਮੇਰੇ ਨਾਲ, ਤੇਰੇ ਤਾਂ ਰਜਿਸਟਰੀ ਨਾਮ ਨਹੀਂ ਬੋਲਦਾ ਭਾਈ, ਤੂੰ ਤਾਂ ਸਾਡੇ ਤੇ ਬੋਲ ਹੀ ਨਹੀਂ ਸਕਦੀ ਹੈਗੀ ਹੈ। ਜਾ ਭਾਈ ਤੂੰ ਉਹਦਾ ਕੰਮ ਕਰ ਤੂੰ। ਆ ਲੈ ਭਾਈ ਛਾਪ, ਮੈਂ ਲਾਉਣਾ ਪੈਣੀ ਹੱਥ ਆ ਬੰਨੇ ਹੋਏ ਹੱਥ, ਮੇਰੇ ਮਰੇ ਤੇ ਤੇਰਾ ਮਾਂ-ਬਾਪ ਨਾ ਆਵੇ ਭਾਈ, ਉਹਦੇ ਮਰੇ ਤੇ ਮੈਂ ਨਹੀਂ ਜਾਂਦਾ, ਠੀਕ ਹੈ?
ਫੜਾ ਯਾਰ, ਮੈਨੂੰ ਫੜਾ, ਮੈਨੂੰ ਫੜਾ।
ਨਿਬੜ ਗਿਆ ਮੇਰਾ ਤੇਰੇ ਨਾਲ ਬਸ।
ਠੀਕ ਆ, ਜੇ ਤੂੰ ਜੇ ਤੂੰ ਉਹਨਾਂ ਨਾਲ ਨਿਬੇੜਦਾ, ਤੇਰੇ ਨਾਲ ਮੈਂ ਨਿਬੇੜਤਾ। ਮੈਨੂੰ ਅੱਡ ਕਰ, ਭਾਂਡੇ ਵੰਡ, ਚੱਲ ਨਿਬੇੜ ਚੱਲ।
ਹੁਣ ਤੂੰ ਇਹਦੇ ਪਿੱਛੇ ਲਾ ਕੇ ਭਾਈ ਮੇਰੇ ਨਾਲ ਭਾਂਡੇ ਵੰਡੇ।
ਆ ਮੈਂ ਤਾਂ ਲੱਗੂਗਾ ਬਾਈ ਲਾ ਕੇ ਖਾਣੇ ਦੇ ਨਾਲ ਸਾਰੀ ਉਮਰ। ਚੁੱਪ ਕਰ ਯਾਰ, ਚੁੱਪ ਕਰ, ਕੋਈ ਨਾ। ਐ ਉਹੀ ਸਰਚ ਗਲੀਆਂ ਕਰੂਗਾ ਇਹ, ਜੇ ਤੈਨੂੰ ਕੋਈ ਕੁਝ ਕਹਿੰਦਾ ਨਹੀਂ ਹੈਗਾ।
ਆ ਆ ਗਈ ਗੱਲ ਸਾਹਮਣੇ, ਇਹੀ ਚਮਲਾਉਂਦੀ ਹੈ ਤੈਨੂੰ।
ਹਾਂ, ਤੈਨੂੰ ਕਹਿ ਕੀ ਦਿੱਤਾ ਇਹਨੇ, ਐ ਦੱਸ ਮਾੜਾ ਜਿਹਾ ਮੈਨੂੰ। ਬੋਲੀ ਤਾਂ ਤੇਰੇ ਨਾਲ ਭਾਬੀ ਤੀ।
ਛਾਪ ਨੇ ਉਂਗਲਾਂ ਕਿਹਨੂੰ ਲਾਈਆਂ ਨਾ ਬਾਈ?
ਮੈਂ ਕਦੋਂ ਕੀ ਕੁਝ ਕਿਹਾ ਉਹਨੂੰ ਕੁਝ? ਮੈਂ ਦੱਸ ਮੈਨੂੰ।
ਤੁਸੀਂ ਦੋਏ, ਤੈਨੂੰ ਇਹ ਉਂਗਲਾਂ ਆਉਂਦੀਆਂ ਵੀ ਛਾਪ ਲਿਆ ਕੇ ਦੇ ਮੋੜ ਕੇ ਮੇਰੇ ਬਾਪ ਦੀ।
ਓਏ ਇਹ ਤਾਂ ਬੋਲਦੀ ਹੋਣੀ ਕੁਛ।
ਨਹੀਂ ਵੀਰੇ, ਮੈਂ ਨਹੀਂ ਕਿਹਾ ਛਾਪ ਦਾ ਸੱਚੀ, ਉਹ ਉਹ ਤਾਂ ਦੀਦੀ ਨੇ ਹੀ ਕਿਹਾ ਸੀਗਾ।
ਉਹ ਭਾਈ ਮੈਂ ਸਭ ਚਲਾ ਚਲਾਕ ਚਲਾਨੀਆਂ ਜਾਣਦਾ, ਸਭ ਜਾਣਦਾ ਮੈਂ।
ਓਏ ਆਈ ਤਾਂ ਕੱਲਾ ਯਾਰ, ਇਹਨੂੰ ਕੀ ਪਤਾਗਾ ਕੌਣ ਕੀ ਛਾਂਪ ਲੈ ਗਿਆ ਕਿਹਦੀ।
ਨਹੀਂ, ਦਸ ਦਸ ਹਜ਼ਾਰ ਰੁਪਏ ਲੈ ਕੇ ਗਿਆ ਚੰਡੀਗੜ੍ਹ ਵਿੱਤੋਂ, ਲੈ ਧਰੋ ਹੱਥ ਜਿਹੜੇ ਬੱਚੇ ਨੇ, ਲੈ ਭਾਈ
ਮਾਰਦਾ ਤੂੰ ਗੱਲਾਂ। ਉਹ ਤਾਂ ਲੱਗ ਗਿਆ ਹੁਣ ਤੈਨੂੰ ਕਿ- ਊਂ ਇਸ ਕੱਲੇ ਕੱਲੇ ਚੀਜ਼ ਦਾ ਹਿਸਾਬ ਦੇ ਹੁਣ ਤੈਨੂੰ।
ਲਿਆ।
ਮੇਰਾ ਹਿੱਸਾ ਨਹੀਂ ਹੈਗਾ ਘਰ 'ਚ?
ਓਏ ਐ ਘਰ ਐ ਤਾਂ ਤੇਰੇ ਵਰਗੇ ਘਰ ਜਾੜ ਜੂਗੇ
ਮੈਂ ਕੰਮ ਨਹੀਂ ਕਰਦਾ ਨਾ? ਦਸ ਹਜ਼ਾਰ ਪਿੱਛੇ ਤਾਂ ਟੂ ਟੂ ਕਰਕੇ ਮੰਗੇ ਹੁਣ ਸੀ।
ਹੈ।
ਦੱਸ ਨਾ, ਦਸ ਹਜ਼ਾਰ ਵੀ ਨਹੀਂ ਦੇ ਸਕਦਾ ਤੂੰ ਸਾਨੂੰ?
ਆ ਜਿਹੜੀਆਂ ਤੂੰ ਉਹਨੂੰ ਹਜ਼ਾਰ ਹਜ਼ਾਰ ਦੀਆਂ ਸੁਰਖੀਆਂ ਲਵਾ ਕੇ ਲਿਆਇਆ, ਮੈਨੂੰ ਸਭ ਪਤਾ ਹੈ।
ਕਿਹੜੀਆਂ ਦਬਾ ਕੇ ਲੈ ਸੁਰਖੀਆਂ ਮਰੀ ਜਾਂਦਾ ਤੂੰ ਗੱਲਾਂ ਓਏ।
ਹਜ਼ਾਰ ਹਜ਼ਾਰ ਦੀਆਂ ਸੁਰਖੀਆਂ ਹੈ।
ਹਾਂ, ਤੂੰ ਦਸ ਹਜ਼ਾਰ ਰੁਪਇਆ ਦੇ ਕੇ ਚੌੜਾ ਹੋ ਗਿਆ। ਜਾ ਵਗ ਜਾ ਯਾਰ, ਵਗ ਜਾ ਪੁੱਤ, ਅੰਦਰ ਵਗ ਜਾ, ਵਗ ਜਾ, ਵਗ ਜਾ।
ਕਹਿੰਦੇ ਪੁੱਤ ਗੋਦੀ ਚੱਕ ਲੈ, ਚੁੰਨੀ ਨਾਲ ਝੁਕਾ ਕੇ ਇਹਨੂੰ
ਹਾਂ, ਗੋਦੀ ਚੱਕ ਲਾ ਨਾਲੇ ਹੋਰ। ਤੈਨੂੰ ਕੋਈ ਕਹਿੰਦਾ ਨਹੀਂ ਕੁਝ, ਵਾਸਤਾ ਨਹੀਂ ਯਾਰ, ਤੂੰ ਆ ਕੇ ਚੜ ਜਾਣਾ, ਕੋਈ ਕੰਮ ਦਾ ਡੱਕਾ ਤੋੜ ਦਿਆ ਕਰ।
ਇਹਨੂੰ ਸਾਈਕਲ ਹੀ ਲਿਆ ਕੇ ਤੂੰ ਸਾਈਕਲ ਹੀ ਤੁਰਨ ਸਿਖਾਈ ਇਹਨੂੰ।
ਦੇ ਦੂੰਗਾ ਯਾਰ, ਮੈਂ ਤਾਂ ਦੇ ਦੂੰਗਾ, ਅੱਡ ਕਰ ਮੈਨੂੰ।
ਝੋਦਾ ਬਣਿਆ ਪੁੱਤ ਦਾ ਨਾਲੇ ਹੋਰ
ਹਾਂ, ਇਹਦੇ ਮਾਪੇ ਤੈਨੂੰ ਕੀ ਕਹਿੰਦੇ ਨੇ ਓਏ, ਕੀ ਕਹਿੰਦੇ ਨੇ ਦੱਸ? ਚੰਗੀ ਤਾਂ ਤੈਨੂੰ ਡਲੀ ਵਰਗੀ ਛਾਂਪ ਆ ਗਏ।
ਛਾਪ। ਮੈਂ ਮੇਰੀ ਗੱਲ ਸੁਣ, ਆ ਤੇਰੀ ਛਾਪ ਤੇਰੇ ਕੋਲੇ ਆ ਗਈ, ਮੈਨੂੰ ਖਬਰਦਾਰ ਜੇ ਬੋਲਿਆ, ਖਬਰਦਾਰ ਹੋ ਜਾ ਇੱਥੇ ਜੇ ਬੋਲਿਆ,
ਫਿਰ ਜਿਵੇਂ ਲੈ ਕੇ ਗਿਆ, ਜਿਵੇਂ ਲੈ ਕੇ ਗਿਆ ਤੀ ਉਮੀ ਮੋੜਨੀ ਤੀ। ਆਹ ਕੀ ਆ ਬਈ, ਚੜ ਚੜ ਕੇ ਆ ਗਿਆ ਤੂੰ।
ਮੈਂ ਗੰਡਾਸਾ ਮਾਰੂ ਸਿਰ ਤੇ ਮੇਰੇ ਸਾਲੇ ਦੇ।
ਤੂੰ ਫਿਰ ਗੰਡਾਸਾ ਹੀ ਮਾਰ ਭੈਣ ਚੋ, ਅੱਜ ਮਾਰ ਗੰਡਾਸਾ ਫਿਰ ਤੂੰ। ਡਰਦਾ ਮੈਂ ਤੇਥੋਂ?
ਜਲੂਸ ਕੱਢ ਰੱਖਿਆ ਘਰ ਦੇ, ਜਲੂਸ ਨਹੀਂ ਕੱਢਿਆ, ਸਾਰਾ ਮੁਲਕ ਜਲੂਸ ਦੇਖਦਾ।
ਦਿਖਾਉਣਾ ਤੂੰ ਤਾਂ ਦੇਖਦਾ ਹੈ। ਪਿਆਰ ਨਾਲ ਤੈਨੂੰ ਗੱਲ ਹੀ ਨਹੀਂ ਕਰਨੀ ਆਉਂਦੀ ਤੈਨੂੰ।
ਤੈਨੂੰ ਤੈਨੂੰ ਪਹਿਚਾਣ ਨਹੀਂ ਮੈਂਬਰ ਦੀ,
ਆ ਮਗਲਾਵਾ ਮੈਂਬਰ ਪੁੜਿਆਂ ਚ ਲੈ ਲੈ ਮੈਂਬਰ।
ਤੂੰ ਪੁੜੇ ਦੀ ਛਾਪ ਲੈ ਲਈ, ਤੇਰੀ ਤੀਵੀਂ ਦੀ ਜਿਹੜੀ ਦੇ ਕੇ ਗਈ ਤੈਨੂੰ। ਝੋਦਾ ਬਣਿਆ ਠੁੱਕ ਦਾ।
ਲੱਤਾਂ ਸਾਲੇ ਨੇ ਤੋੜ ਕੇ ਦੂਰਾ ਨਹੀਂ ਕਰਨਾ ਤਾਂ ਲੜਾ ਲਓ, ਲੜਾ ਲਓ ਤਾਂ ਮਲੰਗ ਤੋਂ ਸਾਲੇ ਤੋਂ ਜਿੰਨਾ ਹੀ ਮਰਜ਼ੀ।
ਕੋਈ ਨਾ, ਆ ਗੁੱਠਾ ਮੇਰੀ ਚੱਲੂਗਾ ਰਜਿਸਟਰੀ ਤੇ, ਤੇਰਾ ਨਹੀਂ ਚੱਲਦਾ। ਜਿੰਨਾ ਟਾਈਮ ਮੈਂ ਜਿਉਂਦਾ ਬੈਠਾ ਬਾਹਰ ਚ ਵੜ ਕੇ ਦਿਖਾਇਓ, ਨਾਲੇ ਤੇਰੀ ਤੀਵੀਂ ਵੜ ਕੇ ਦਿਖਾ ਦੇ।
ਕੋਈ ਨਾ, ਕੋਈ ਨਾ, ਕੋਈ ਨਾ, ਤੈਨੂੰ ਦੱਸੂ, ਕੋਈ ਨਾ, ਕੋਈ ਨਾ, ਤੈਨੂੰ ਦੱਸੂ। ਲਾ ਕੇ ਖਾਲਾ ਜੇ ਖਾਦਾ ਜਾਂਦਾ ਹੈ।
ਨਾਲੇ ਹੋਰ।
ਤੇਰੇ ਵਰਗੇ ਫਿਰ ਡੇਰੇ ਗੁਰਦੁਆਰੇ 'ਚ ਵੀ ਲੱਤੇ ਖਾਂਦੇ।